ਇਹ ਮਾਂ ਜਿਹੜੀ ਹੈ, ਇਹਦਾ ਕਰਜ਼ ਨਹੀਂ ਆਪਾਂ ਤਾਰ ਸਕਦੇ। ਜਿੱਡਾ ਕੋਈ ਮਰਜ਼ੀ ਮਾਇਆ ਧਾਰੀ ਹੋ ਜਾਏ, ਸੰਸਾਰ ਦਾ ਰਾਜਾ ਵੀ ਬਣ ਜਾਏ ਨਾ, ਮਾਂ ਦੀ ਮਮਤਾ ਦਾ ਮੁੱਲ ਨਹੀਂ ਤਾਰ ਸਕਦਾ ਕੋਈ। ਕਹਿੰਦੇ ਕੋਈ ਰਾਜਾ ਨਾ ਆਪਣੀ ਮਾਂ ਨੂੰ ਕਹਿੰਦਾ, ਮਾਂ ਮੇਰੇ ਕੋਲ ਮਾਇਆ ਬੜੀ ਆ ਗਈ, ਮੈਂ ਰਾਜਾ ਬਣ ਗਿਆ ਦੁਨੀਆ ਦਾ। ਕਹਿੰਦੇ ਅੱਛਾ ਫਿਰ? ਕਹਿੰਦਾ ਮਾਂ ਮੈਂ ਤੇਰੇ ਦੁੱਧ ਦਾ ਕਰਜ਼ ਤਾਰਨਾ ਚਾਹੁੰਦਾ, ਕਰਜ਼ ਤੇਰੀ ਮਮਤਾ ਦਾ ਮੁੱਲ ਤਾਰਨਾ ਚਾਹੁੰਦਾ। ਮਾਂ ਕਹਿੰਦੀ ਤੂੰ ਨਹੀਂ ਤਾਰ ਸਕਦਾ। ਕਹਿੰਦਾ ਲੈ ਮੈਂ ਰਾਜਾ ਹੋ ਗਿਆ ਤੇ ਤੂੰ ਮੈਨੂੰ ਕਹਿੰਦੀ ਮੈਂ ਨਹੀਂ ਤਾਰ ਸਕਦਾ। ਮਾਂ ਮੇਰੇ ਕੋਲ ਇੰਨੀ ਮਾਇਆ, ਮੈਂ ਕੁਝ ਵੀ ਖਰੀਦ ਸਕਦਾ। ਕਹਿੰਦਾ ਮਾਇਆ ਜਿੰਨੀ ਮਰਜ਼ੀ ਹੋਵੇ, ਮਾਂ ਦੀ ਮਮਤਾ ਨਹੀਂ, ਇਹਦਾ ਮੁੱਲ ਨਹੀਂ ਦਿੱਤਾ ਜਾ ਸਕਦਾ, ਨਾ ਮਾਂ ਖਰੀਦੀ ਜਾ ਸਕਦੀ। ਮਾਵਾਂ ਮਿਲਦੀਆਂ ਬਾਜ਼ਾਰਾਂ 'ਚ? ਦੱਸੋ ਜਿਹਨਾਂ ਦੀਆਂ ਗਈਆਂ, ਪੰਡ ਬੰਨ੍ਹ ਕੇ ਚਲੇ ਜਾਓ ਕਿਸੇ ਬਾਜ਼ਾਰ 'ਚ, ਲੱਭ ਕੇ ਲਿਆ ਕੇ ਦਿਖਾ ਦਿਓ, ਮਾਂ ਲੱਭ ਪਏ ਤਾਂ। ਹੁਣ ਗਈ ਹੈ ਮਾਤਾ ਜੀ, ਮਾਤਾ ਗੁਰਬਖਸ਼ ਕੌਰ ਜੀ ਗਏ ਹੈ। ਜਿੰਨੇ ਤੁਸੀਂ ਬੈਠੇ ਹੋ ਸਾਰੇ ਜਣੇ ਹਿੱਸਾ ਪਾ ਲਓ, ਪੰਡ ਪੰਡ ਪੈਸਿਆਂ ਦੀ ਬੰਨ੍ਹ ਕੇ ਸਾਰੇ ਚਲੋ, ਮੈਂ ਵੀ ਚੱਲਦਾ। ਜਿਹੜੇ ਮਰਜ਼ੀ ਬਾਜ਼ਾਰ 'ਤੇ ਚਲੇ ਜਾਈਏ, ਸਭ ਕੁਝ ਮਿਲ ਸਕਦਾ, ਮਾਂ ਨਹੀਂ ਮਿਲਦੀ। ਉਹ ਕਹਿੰਦਾ ਲੈ ਇੰਨੀ ਮੇਰੇ ਕੋਲ ਮਾਇਆ ਹੈ, ਮਾਂ ਮੈਂ ਤੇਰੀ ਮਮਤਾ ਦਾ ਮੁੱਲ ਤਾਰਨਾ। ਜਦੋਂ ਬਾਹਲਾ ਖੇੜੇ ਪੈ ਗਏ ਨਾ, ਮਾਂ ਪਤਾ ਕੀ ਕਹਿੰਦੀ? ਕਹਿੰਦੀ ਸੱਚੀ ਤਾਰਨਾ? ਕਹਿੰਦਾ ਹਾਂ। ਕਹਿੰਦੀ ਫਿਰ ਲਾਲ, ਜਿਵੇਂ ਬਚਪਨ 'ਚ ਮੈਨੂੰ ਜੱਫੀ ਪਾ ਕੇ ਸੌਂਦਾ ਹੁੰਦਾ ਸੀ ਨਾ, ਮਾਂ ਨੂੰ ਪੈਂਦੇ ਰਹੇ ਆਪਾਂ ਸਾਰੇ। ਅੱਜ ਭਾਵੇਂ ਜੋ ਮਰਜ਼ੀ ਕਹੀ ਜਾਈਏ ਵੀ ਮੈਂ ਆਹ ਬਣ ਗਿਆ, ਆਹ ਬਣ ਗਿਆ, ਮਾਂ ਲਈ ਸਾਡੇ ਕੋਲ ਸਮਾਂ ਨਹੀਂ ਨਿਕਲਦਾ। ਪਰ ਇੱਕ ਮਾਂ ਹੀ ਸੀ ਜਿਹੜੀ ਸਾਨੂੰ ਐ ਸਾਰੀ ਰਾਤ ਸਾਂਭਦੀ ਰਹੀ ਹੈ, ਆਪਣੀ ਨੀਂਦ ਛੱਡ ਕੇ ਸਾਨੂੰ ਸਵਾਉਂਦੀ ਰਹੀ ਹੈ ਮਾਂ। ਕਹਿੰਦਾ ਕਹਿੰਦੀ ਮਾਂ, ਮਾਂ ਕਹਿੰਦੀ ਹੈ ਪੁੱਤਰਾ ਜਿਵੇਂ ਬਚਪਨ 'ਚ ਮੈਨੂੰ ਗਲਵੱਕੜੀ ਪਾ ਕੇ ਨਾਲ ਮੇਰੇ ਪੈਂਦਾ ਰਿਹਾ ਨਾ। ਕਹਿੰਦੇ ਹਾਂ ਮਾਂ। ਕਹਿੰਦੇ ਇੱਕ ਰਾਤ ਮੇਰੇ ਨਾਲ ਪੈ ਕੇ ਵਿਖਾ, ਅੱਜ ਮੇਰੀ ਮੇਰੇ ਕੋਲ ਆ ਜਾਈਂ, ਮੇਰੇ ਨਾਲ ਪਈ। ਮੈਂ ਜਿਵੇਂ ਛੋਟੇ ਹੁੰਦੇ ਤੇਰੇ ਸਿਰ ਵਿੱਚ ਹੱਥ ਫੇਰਦੀ ਸੀ। ਸਾਰਿਆਂ ਦੇ ਜਿੰਨੇ ਆਪਾਂ ਬੈਠੇ, ਭਾਵੇਂ ਚਿੱਟੇ ਦਾੜੇ ਵਾਲੇ ਭਾਵੇਂ ਕਾਲਿਆਂ ਵਾਲੇ, ਸਾਰੇ ਸੋਚ ਕੇ ਵੇਖੋ ਉਹ ਸਮਾਂ ਲੱਭਦਾ ਹੈ। ਮਾਂ ਦੀ ਗੋਦੀ 'ਚ ਪੈ ਜਾਣਾ, ਮਾਂ ਨੇ ਸਿਰ 'ਤੇ ਹੱਥ ਮਾਰਨਾ ਤੇ ਪਤਾ ਹੀ ਨਹੀਂ ਸੀ ਲੱਗਦਾ ਕਦੋਂ ਨੀਂਦ ਆ ਜਾਂਦੀ ਸੀ। ਲੱਗਦਾ ਸੀ ਸਕੂਲੋਂ ਆਉਂਦਿਆਂ ਨੂੰ ਫਿਕਰ ਥੋੜ੍ਹਾ ਹੁੰਦਾ ਸੀ, ਮਾਂ ਨੇ ਰੋਟੀ ਬਣਾ ਕੇ ਪਾ ਕੇ ਰੱਖੀ। ਮਾਂ ਕਹਿੰਦੀ ਇੱਕ ਰਾਤ ਮੇਰੇ ਨਾਲ ਪੈ ਜੀ। ਕਹਿੰਦੇ ਕੋਈ ਨਹੀਂ ਮਾਂ, ਅੱਜ ਮੈਂ ਰਾਜ ਦਰਬਾਰ ਦਾ ਸਾਰਾ ਕੰਮ ਨਿਬੇੜ ਕੇ ਤੇਰੇ ਕੋਲ ਆ ਜਾਵਾਂਗਾ। ਕਹਿੰਦੇ ਠੀਕ ਹੈ। ਜਿੱਥੇ ਮਾਂ ਪਈ ਹੈ ਨਾ ਉੱਥੇ ਪੈ ਗਈ। ਮਾਂ ਨੇ ਗੋਲੀ ਨੂੰ ਕਹਿਤਾ, ਕਹਿੰਦੇ ਗੋਲੀਏ ਜਿੱਥੇ ਮੈਂ ਸੌਣਾ ਨਾ ਉਹਦੇ ਖੱਬੇ ਪਾਸੇ ਇੱਕ ਜੱਗ ਪਾਣੀ ਦਾ ਭਰ ਕੇ ਡੋਲ ਦੇ।
ਹੁਣ ਗੋਲੀ ਹੁਕਮਾਂ ਦੀ ਵੱਜੀ ਸੀ ਉਹਨੇ, ਜਿੱਥੇ ਮਾਂ ਲੰਮੀ ਪਈ ਹੈ ਉਹਦੇ ਨਾਲ ਖੱਬੇ ਪਾਸੇ ਇੱਕ ਜੱਗ ਪਾਣੀ ਦਾ ਡੋਲਤਾ। ਹਨੇਰਾ ਹੋ ਗਿਆ, ਆ ਗਿਆ ਰਾਜਾ। ਮਾਂ ਨੇ ਰੋਟੀ ਪਾਣੀ ਖਵਾਇਆ, ਕਹਿੰਦੀ ਲਾਲ ਜੀ ਹੁਣ ਮੇਰਾ ਪੁੱਤ ਮੇਰੇ ਨਾਲ ਪਏਗਾ? ਕਹਿੰਦਾ ਹਾਂ ਮਾਂ ਤੇਰੇ ਨਾਲ, ਤੇਰੇ ਕੋਲ ਤਾਂ ਹੀ ਤੇ ਆਇਆ, ਨਹੀਂ ਤੇ ਮੇਰੇ ਕੋਲ ਕਿੱਥੇ ਸਮਾਂ ਹੈ। ਦੇਖੋ ਕਈ ਵਾਰ ਇੰਨੇ ਬਿਜੀ ਆਪਾਂ ਹੋ ਜਾਂਦੇ ਹਾਂ, ਮਾਪਿਆਂ ਲਈ ਸਾਡੇ ਕੋਲ ਸਮਾਂ ਨਹੀਂ, ਕਈ ਵਾਰ ਉਹ ਦਵਾਈ ਲਿਆਉਣ ਦਾ ਵੀ ਸਮਾਂ ਨਹੀਂ ਹੁੰਦਾ ਆਪਣਾ। ਮਾਂ ਨੇ ਆਪਣੇ ਪੁੱਤਰ ਰਾਜੇ ਨੂੰ ਖੱਬੇ ਪਾਸੇ ਪਾ ਲਿਆ ਹਨੇਰੇ 'ਚ। ਹੁਣ ਗਿੱਲਾ ਸੀ, ਇੱਕ ਮਿੰਟ ਕੁ ਹੋਇਆ ਨਾ ਜਦੋਂ ਉੱਠ ਕੇ ਬਹਿ ਗਿਆ। ਮਸਾਲਾ ਲਾ ਦਿਓ, ਕਹਿੰਦਾ ਚਾਨਣ ਕਰੋ, ਰੋਸ਼ਨੀ ਕਰੋ। ਕੀ ਗੱਲ ਹੋ ਗਈ ਗੱਲ? ਮਾਂ ਆਕੇ ਦੀ ਗੁਸਤਾਖੀ, ਜਿੱਥੇ ਮੈਂ ਲੰਮਾ ਪਿਆ ਤੇ ਗਿੱਲਾ ਹੈ, ਇੱਥੇ ਸਾਰੀ ਰਾਤ ਕੀ ਕੱਢਣੀ, ਇੱਕ ਮਿੰਟ ਨਹੀਂ ਨਿਕਲ ਸਕਦਾ। ਮਾਂ ਕਹਿੰਦੀ ਬਸ ਤਾਰਤਾ ਮੁੱਲ ਮੇਰੀ ਮਮਤਾ ਦਾ। ਕਹਿੰਦੇ ਕਿਵੇਂ? ਮੈਂ ਸਮਝਿਆ ਨਹੀਂ। ਕਹਿੰਦੀ ਲਾਲ ਜੀ ਤੂੰ ਤੇ ਇੱਕ ਮਿੰਟ ਨਹੀਂ ਪੈ ਸਕਿਆ। ਜਦੋਂ ਤੂੰ ਛੋਟਾ ਸੀ ਨਾ, ਤੈਨੂੰ ਸੱਜੇ ਪਾਉਂਦੀ ਸੀ, ਤੂੰ ਸੱਜਾ ਗਿੱਲਾ ਕਰ ਦਿੰਦਾ ਸੀ। ਚੁੱਕ ਕੇ ਆਪ ਮੈਂ ਸੱਜੇ ਪੈ ਜਾਂਦੀ ਸੀ, ਤੈਨੂੰ ਖੱਬੇ ਪਾ ਲੈਂਦੀ ਸੀ। ਉਹ ਤੂੰ ਖੱਬੇ ਪਾਸੇ ਵੀ ਗਿੱਲਾ ਕਰ ਦਿੰਦਾ ਸੀ। ਭੋਲਿਆ ਮੈਂ ਤੈਨੂੰ ਛਾਤੀ ਤੇ ਪਾ ਲੈਂਦੀ ਸੀ ਤੇ ਤੂੰ ਤੇ ਮੇਰੀ ਛਾਤੀ ਨੂੰ ਵੀ ਗਿੱਲਾ ਕਰ ਦਿੰਦਾ ਸੀ। ਉਹ ਮੈਂ ਤੇ ਇੰਨੇ ਸਾਲ ਕੱਢੇ ਐ ਗਿੱਲੇ ਪੈ ਪੈ ਕੇ ਤੈਨੂੰ ਸੁੱਕੇ ਪਾਇਆ, ਅੱਜ ਇੱਕ ਮਿੰਟ ਵੀ ਤੇਰੇ ਕੋਲੋਂ ਸੁੱਕੇ ਨਹੀਂ ਪੈ ਹੋਇਆ, ਇੱਕ ਮਿੰਟ ਨਹੀਂ ਤੇਰੇ ਕੋਲੋਂ ਪੈ ਹੋਇਆ। ਉਹ ਤੂੰ ਗੱਲਾਂ ਕਰਦਾ ਮਾਂ ਦੀ ਮਮਤਾ ਦਾ ਮੁੱਲ ਮੋੜਨ ਕਦੇ ਵੀ ਨਹੀਂ ਮੋੜ ਸਕਦਾ। ਮਾਂ ਇਹ ਬੋਹੜ ਦੀਆਂ ਛਾਵਾਂ ਵਰਗੀ ਹੁੰਦੀ ਹੈ ਮਾਂ। ਇੱਕ ਕਵੀ ਨੇ ਬੜੀ ਸੋਹਣੀ ਕਵਿਤਾ ਲਿਖੀ, ਮੇਰਾ ਮਨ ਹੈ ਵੀ ਉਹ ਪੜ੍ਹੀ ਜਾਏ, ਮਾਂ ਨੂੰ ਚੇਤੇ ਰੱਖ।